ਇਸ ਪਾਸੇ ਨਹੀਂ ਤੇਰਾ ਧਿਆਨ ਪਿਆ ਵੀ ਸੌਦਾ ਮੁੱਕਾ ਵਾ ਤੇ ਮੈਂ ਉਹ ਦੱਸਾਂ ਵੀ ਲਿਆਉਣ ਵਾਲਾ ਵਾ। ਸੂਟਾਂ ਵੱਲ ਤੇਰਾ ਧਿਆਨ ਪਿਆ ਗਿਆ ਵਾ ਵੀ ਮੇਰੇ ਹੈ ਨੀਗੇ। ਇਹ ਤੇ ਕੰਮ ਆਊਗਾ।
ਕੋਈ ਮੰਮੀ, ਇਹ ਵੀ ਲੈ ਆਉਨੇ, ਦੱਸ ਅੱਗੇ ਕਿਹੜਾ ਵਰਤੀਦਾ ਨਹੀਂ, ਚਾਹੇ ਲਿਆਈਦਾ ਨਹੀਂ ਆ। ਅੱਗੇ ਵੀ ਤੇ ਆਪਾਂ ਹੀ ਲਿਆਉਂਦੇ ਆ। ਐਵੇਂ ਤੁਸੀਂ ਜਾਣ ਬੁੱਝ ਕੇ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਸੂਟਾਂ ਜੋਗੇ ਪੈਸੇ ਹੈ ਨੀਗੇ।
ਘਰਦਿਆਂ ਨੇ ਨਾ ਕੁਝ ਸੋਚਿਆ ਨਹੀਂ। ਜੇ ਮੈਂ ਪਿੱਛੋਂ ਸੌਖੀ ਸੀ ਨਾ ਤੇ ਅੱਗੇ ਵੀ ਸੌਖਾ ਘਰ ਲੱਭਦੇ।
ਤੇ ਮੇਰੀ ਗੱਲ ਸੁਣ, ਜੇ ਹੁਣ ਤੇਰੀ ਭਾਬੀ ਲੱਖ ਰੁਪਏ ਦੀ ਚੀਜ਼ ਲੈ ਆਵੇ, ਉਹ ਲੈ ਕੇ ਆਉਣੀ ਆ?
ਤੇ ਫਿਰ ਕੀ ਜੇ ਬਣਾ ਲਾਂਗੇ ਤੇ ਕੰਮ ਆ ਜਾਊਗਾ।
ਸੂਟ ਵੀ ਨਾ ਕੋਈ ਚੱਜ ਦਾ ਨਹੀਂ ਹੈਗਾ, ਨਾ ਤੇ ਕਿਤੇ ਮੰਮੀ ਹੁਣਾਂ ਲਿਆ ਕੇ ਹੀ ਦੇਣਾ ਵਾ। ਬਸ ਇਹੋ ਇੱਕ ਦੋ ਸੂਟ ਹੀ ਆ, ਤੇ ਉਹ ਵੀ ਘਰ ਇਦਾਂ ਦੇ ਪਾਉਣ ਡਈ ਆ। ਗਰਮ ਸੂਟ ਤੇ ਕੋਈ ਬਣਾਇਆ ਹੀ ਨਹੀਂ ਐਤਕਾਂ। ਭਲਾ ਕਹਿੰਨੀ ਆ ਮੰਮੀ ਨੂੰ ਵੀ ਚੱਲ ਇੱਕ ਅੱਧਾ ਲੈ ਹੀ ਦਓ ਹਾਂ, ਹਲੇ ਠੰਡ ਤੇ ਹੈਗੀ ਆ, ਮਹੀਨਾ ਇੱਕ ਪੂਰਾ ਪਿਆ ਆ, ਚੱਲ ਮੁੜ ਕੇ ਗਰਮੀਆਂ ਵਾਲੇ ਫੇਰ ਵੇਖੀ ਜਾਊਗੀ। ਪੁੱਛਦੀ ਆ ਭਲਾ ਕੀ ਕਹਿੰਦੇ ਆ।
ਵੇਖਾਂ ਭਲਾ ਕਿਹੜਾ ਕਿਹੜਾ ਸੌਦਾ ਹੈਗਾ ਤੇ ਕਿਹੜਾ ਹੈ ਨਹੀਂ। ਇਹਨੇ ਤੇ ਕਿਤੇ ਧਿਆਨ ਦੇਣਾ ਹੀ ਨਹੀਂ ਆ ਕਿ ਮੈਂ ਵੇਖ ਹੀ ਲਵਾਂ ਤੇ ਵੇਖ ਕੇ ਦੱਸ ਹੀ ਦਵਾਂ ਵੀ ਕੀ ਹੈਗਾ ਵਾ ਤੇ ਕੀ ਹੈ ਨਹੀਂ ਆ। ਦਾਲਾਂ ਦੂਲਾਂ ਤੇ ਹੈਗੀਆਂ ਵਾ, ਥੋੜਾ ਹੀ ਸੌਦਾ ਲਿਆਉਣ ਵਾਲਾ ਵਾ। ਤੇ ਚੱਲ ਇਹ ਆ, ਜਿਹੜਾ ਮੁੱਕਾ ਵਾ ਨਾ, ਉਹ ਲੈ ਆਉਂਦੇ ਆ।
ਮੰਮੀ।
ਹਾਂ, ਦੱਸ।
ਕੀ ਕਰਨ ਡਏ ਆ ਇੱਥੇ?
ਕਰਨਾ ਕੀ ਆ, ਸੌਦਾ ਵੇਖਣ ਡਈ ਸੀ ਵੀ ਕਿਹੜਾ ਹੈਗਾ ਵਾ ਤੇ ਕਿਹੜਾ ਹੈ ਨਹੀਂ ਆ। ਤੂੰ ਤੇ ਕਿਤੇ ਆਪਣੇ ਆਪ ਦੱਸਣਾ ਹੀ ਨਾ ਹੋਇਆ ਵੀ ਵੇਖ ਕੇ ਦੱਸ ਹੀ ਦਵਾਂ।
ਚੱਲ ਸੌਦਾ ਵੀ ਹੁਣ ਕਿਸੇ ਵੇਲੇ ਮੁੱਕ ਹੀ ਜਾਂਦਾ, ਕਈ ਵਾਰ ਤਈ ਨਹੀਂ ਵੀ ਧਿਆਨ ਪੈਂਦਾ ਹੈਗਾ, ਤੇ ਕੋਈ ਨਹੀਂ, ਜਿਹੜਾ ਮੁੱਕਾ ਉਹ ਲੈ ਆਉਂਦੇ ਆ ਜਾ ਕੇ।
ਪਰ ਧਿਆਨ ਰੱਖੀਦਾ ਵਾ ਨਾ ਰੁਪਿੰਦਰ, ਫਿਰ ਜ਼ਰੂਰੀ ਆ ਵੀ ਮੁੱਕ ਜੂਗਾ ਤੇ ਫੇਰ ਹੀ ਜਾਣਾ ਵਾ ਲੈਣ?
ਚੱਲ ਮੰਮੀ, ਕੋਈ ਨਹੀਂ, ਲੈ ਆਉਂਦੇ ਆ ਸੌਦਾ ਵੀ। ਵੈਸੇ ਵੀ ਮੇਰਾ ਇਰਾਦਾ ਨਾ ਅੱਜ ਸ਼ਹਿਰ ਨੂੰ ਜਾਣ ਦਾ ਆ।
ਸ਼ਹਿਰ ਜਾਣਾ?
ਮੰਮੀ, ਸ਼ਹਿਰ ਤਾਂ ਜਾਣਾ ਸੀ, ਮੇਰਾ ਨਾ ਸੂਟ ਇੱਕ ਅੱਧਾ ਹੀ ਆ ਬਸ, ਤੇ ਗਰਮ ਸੂਟ ਤੇ ਕੋਈ ਬਣਾਇਆ ਹੀ ਨਹੀਂ ਐਤਕਾਂ, ਤੇ ਹਾਲੇ ਠੰਡ ਵੇਖੋ ਕਿੰਨੀ, ਮਹੀਨਾ ਪੂਰਾ ਪਿਆ ਵਾ। ਬਸ ਮੰਮੀ, ਸਾਰੇ ਇਦਾਂ ਦੇ ਹੀ ਪਾਉਣ ਡਈ ਆ।
ਮੇਰੀ ਗੱਲ ਸੁਣ ਰੁਪਿੰਦਰ, ਤੂੰ ਕਿਹੜਾ ਕਿਤੇ ਜਾਣਾ ਵਾ? ਰਹਿਣਾ ਤੇ ਘਰੇ ਹੀ ਆ। ਤੇ ਜਿਹੜੇ ਪਿਛਲੀ ਵਾਰ ਵਾਲੇ ਸੂਟ ਵਾ, ਉਹਨਾਂ ਨੂੰ ਕੀ ਹੋਇਆ ਵਾ? ਬੜੇ ਸੋਹਣੇ ਆ ਜਿਹੜੇ ਤੂੰ ਘਰ ਪਾਉਂਦੀ ਆ।
ਮੰਮੀ, ਕਿੱਥੇ ਬੜੇ ਸੋਹਣੇ ਆ, ਤੁਹਾਨੂੰ ਪਤਾ ਮਸਾਂ ਇੱਕੋ ਸੀਜ਼ਨ ਹੀ ਪੈਂਦੇ ਆ ਉਹ, ਤੇ ਮੁੜ ਕੇ ਤੁਹਾਨੂੰ ਪਤਾ ਹੋਰ ਤਰ੍ਹਾਂ ਦੇ ਹੋ ਜਾਂਦੇ ਆ।
ਹਾਏ ਹਾਏ, ਮੁੜ ਕੇ ਉਹਨਾਂ ਨੂੰ ਕੀ ਹੋ ਜਾਂਦਾ ਵਾ?
ਨਾਲੇ ਐਤਕਾਂ ਤੇ ਬਣਾਇਆ ਹੀ ਨਹੀਂਗਾ ਕੋਈ ਵੀ ਹੈਗਾ, ਤੇ ਚੱਲ ਇੱਕ ਅੱਧਾ ਮੈਂ ਕਿਹਾ ਲੈ ਆਉਣੀ ਆ। ਪਿੰਡ ਜਾਣ ਦਾ ਇਰਾਦਾ ਸੀ, ਮੈਂ ਚੱਲ ਪਿੰਡੋਂ ਵੀ ਹੋ ਆਉਂਗੀ।
ਤੇ ਪਿੰਡ ਹੈਨੂੰ ਕੀ ਗੱਲ ਵਾ, ਹੈ ਉਹ ਪਾ ਕੇ ਲੈ ਜਾਈਂ ਹਾਂ।
ਦੱਸ ਮੰਮੀ, ਆ ਪਿੰਡ ਜਾਣ ਵਾਲਾ ਵਾ?
ਤੇ ਇਹਨੂੰ ਕੀ ਹੋਇਆ ਵਾ? ਬੜਾ ਸੋਹਣਾ ਸੂਟ ਵਾ।
ਮੰਮੀ, ਏਦਾਂ ਨਾ ਕਰਿਆ ਕਰੋ, ਜਿਹੜੀ ਚੀਜ਼ ਦੀ ਲੋੜ ਆ ਉਹ ਲੈਣੀ ਤੇ ਪੈਂਦੀ ਆ।
ਨਹੀਂ, ਮੈਨੂੰ ਵੀ ਪਤਾ ਵਾ, ਜਿਹੜੀ ਦੀ ਲੋੜ ਵਾ ਨਾ ਲੈਣੀ ਪੈਂਦੀ, ਤਾਂ ਹੀ ਮੈਂ ਸੌਦਾ ਵੇਖਣ ਡਈ ਸੀ। ਇਸ ਪਾਸੇ ਨਹੀਂ ਤੇਰਾ ਧਿਆਨ ਪਿਆ ਵੀ ਸੌਦਾ ਮੁੱਕਾ ਵਾ ਤੇ ਮੈਂ ਉਹ ਦੱਸਾਂ ਵੀ ਲਿਆਉਣ ਵਾਲਾ ਵਾ। ਸੂਟਾਂ ਵੱਲ ਤੇਰਾ ਧਿਆਨ ਪਿਆ ਗਿਆ ਵਾ ਵੀ ਮੇਰੇ ਹੈ ਨੀਗੇ। ਇਹ ਤੇ ਕੰਮ ਆਊਗਾ।
ਮੰਮੀ, ਇਹ ਵੀ ਲੈ ਆਉਨੇ, ਦੱਸ ਅੱਗੇ ਕਿਹੜਾ ਵਰਤੀਦਾ ਨਹੀਂ, ਚਾਹੇ ਲਿਆਈਦਾ ਨਹੀਂ ਆ। ਅੱਗੇ ਵੀ ਤੇ ਆਪਾਂ ਹੀ ਲਿਆਉਂਦੇ ਆ। ਐਵੇਂ ਤੁਸੀਂ ਜਾਣ ਬੁੱਝ ਕੇ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਸੂਟਾਂ ਜੋਗੇ ਪੈਸੇ ਹੈ ਨੀਗੇ। ਜਿਹੜਾ ਕੰਮ ਕਰਨ ਵਾਲਾ ਵਾ ਨਾ, ਉਹ ਕਰਿਆ ਕਰੋ। ਜੇ ਤੂੰ ਨਹੀਂ ਬਣਾਏ ਤੇ ਮੈਂ ਕਿੰਨੇ ਕੁ ਸੂਟ ਬਣਾ ਲਏ ਐਰਕਾ।
ਚੱਲ ਵੇਖ ਲਓ ਫਿਰ, ਤੁਸੀਂ ਤਾਂ ਬਸ ਏਦਾਂ ਹੀ ਕਰਨੀ ਹੁੰਦੀ ਆ। ਜੇ ਨਹੀਂ ਲੈ ਕੇ ਦੇਣਾ ਤਾਂ ਉਦਾਂ ਤੁਸੀਂ ਸਿੱਧੀ ਨਾ ਕਰ ਦੋ।
ਨਾ ਕਰਨ ਵਾਲੀ ਕਿਹੜੀ ਗੱਲ ਵਾ ਦੱਸ? ਤੂੰ ਨਿਆਣੀ ਆ, ਤੈਨੂੰ ਨਹੀਂ ਦੇਖਦਾ ਭਲਾ ਵੀ ਘਰ ਵਿੱਚ ਕੀ ਬਣ ਡਿਆ ਕੀ ਨਹੀਂ? ਸੂਟਾਂ ਦੀ ਪੈ ਗਈ ਆ ਵੀ ਤੂੰ ਸੌਦੇ ਵੱਲ ਧਿਆਨ ਕਰ, ਉਹ ਨਹੀਂ ਵੇਖਿਆ ਵੀ ਹੈਗਾ ਵਾ ਕਿ ਨਹੀਂ ਹੈਗਾ। ਤੈਨੂੰ ਤੇ ਮੈਂ ਸੂਟ ਦਿੰਨੀ ਆ ਚੰਗੀ ਤਰ੍ਹਾਂ ਹੀ।
ਬੈਠੇ ਆ?
ਓਏ ਆਹੋ, ਆ ਨਾ ਹਿਸਾਬ ਕਿਤਾਬ ਜਿਹਾ ਲਿਖਿਆ ਸੀ, ਕੋਈ ਖਾਦ ਖੂਦ ਦੇ ਦੇਣ ਵਾਲੇ ਸੀ।
ਅੱਛਾ।
ਉਹ ਜਿਨ੍ਹਾਂ ਨੇ ਖਾਦ ਖੂਦ ਪਾਈ ਉਹਨਾਂ ਦੇ ਥੋੜੇ ਬਹੁਤੇ ਦੇਣ ਵਾਲੇ ਸੀ ਤੇ ਮੈਂ ਚੱਲ ਦੇ ਦਿੰਨੇ ਆ।
ਦਿੱਤੇ ਗਏ ਆ ਵੈਸੇ ਸਾਰਿਆਂ ਦੇ?
ਨਹੀਂ, ਅਜੇ ਦੇਣੇ ਆ, ਉਹਦਾ ਹਿਸਾਬ ਹੀ ਡਿਆ ਕਰਨਾ ਤੇ ਮੰਡੀਆਂ ਵੀ ਥੋੜੇ ਜਿਹੇ ਲਿਆਂਦੇ ਸੀ ਯਾਰ ਕੀ।
ਠੀਕ ਆ। ਚਲੋ ਉਹ ਤੇ ਠੀਕ ਵਾ।
ਉਹ ਮੈਂ ਕਿਹਾ ਚੱਲ ਕਟਾ ਕਟੂ ਦਵਾਂਗੇ।
ਤੇ ਮੈਂ ਆਈ ਸੀ ਤੁਹਾਡੇ ਵੱਲ ਕੰਮ ਇੱਕ।
ਦੱਸੋ।
ਕੰਮ ਇਹ ਹੀ, ਮੇਰਾ ਦਾ ਹੀ ਸ਼ਹਿਰ ਨਾ ਜਾਂਦੇ ਜਰਾ ਕੁ।
ਕੰਮ ਹੀ ਕੋਈ?
ਕੰਮ ਵੀ ਹੈਗਾ ਹੀ, ਮੇਰੇ ਨਾਲ ਸੂਟ ਹੈ ਨਹੀਂ ਸੀ, ਬਸ ਆਹੀ ਇੱਕ ਦੋ ਹੀ ਆ ਜਿਹੜਾ ਪਾਉਣ ਡਈ ਆ। ਤੇ ਮੇਰਾ ਇਰਾਦਾ ਸੀ ਵੀ ਕਿਸੇ ਦਿਨ ਪਿੰਡੋਂ ਹੋ ਕੇ ਆਉਂਦੇ ਆ ਤੇ ਚੱਲ ਗਰਮ ਸੂਟ ਇੱਕ ਬਣਾ ਲੈਣੀ ਆ।
ਉਹ ਗਰਮ ਸੂਟ ਰੁਪਿੰਦਰ ਹੁਣ ਤੂੰ ਕਰਨਾ, 15-20 ਦਿਨ ਤੇ ਠੰਡ ਰਹਿ ਗਈ ਤੇ ਜਿਹੜੇ ਪਹਿਲੇ ਹੈਗੇ ਆ ਇੱਕ ਦੋ ਉਹੋ ਹੀ ਪਾ ਲਾ।
ਦੱਸ, ਤੁਸੀਂ ਫਿਰ ਮੰਮੀ ਵਾਲੀਆਂ ਗੱਲਾਂ ਕਰੀ ਜਾਂਦੇ ਆ। ਜੇ ਮੰਮੀ ਵੱਲ ਗਈ ਸੀ, ਉਹ ਵੀ ਬਸ ਇਹੋ ਗੱਲਾਂ ਕਰੀ ਜਾਂਦੇ ਆ। ਜਦੋਂ ਜ਼ਿਆਦਾ ਠੰਡ ਸੀ ਉਦੋਂ ਕਿਹੜੇ ਤੁਸੀਂ ਬਣਾਤੇ ਸੀ? ਉਦੋਂ ਵੀ ਤੁਸੀਂ ਕਹਿੰਦੇ ਕੋਈ ਨਹੀਂ ਟਾਈਮ ਲੰਘ ਜਾਣਾ ਵਾ।
ਤਾਂ ਤੂੰ ਉਦੋਂ ਕਹਿ ਦਿੰਦੀ, ਤੈਨੂੰ ਅਸੀਂ ਬਣਾ ਦੇਣੇ ਸੀ।
ਦੱਸ ਕਵਾਂ ਤੇ ਫੇਰ ਹੀ ਬਣਾ ਕੇ ਦੇਣੇ, ਆਪੋ ਨੂੰ ਤੁਹਾਨੂੰ ਪਤਾ ਹੈਗਾ।
ਯਾਰ ਮੈਨੂੰ ਹੁਣ ਕੀ ਪਤਾ ਵੀ ਤੈਨੂੰ ਸੂਟ ਚਾਹੀਦਾ ਵਾ।
ਤੇ ਮੰਮੀ ਨੂੰ ਤੇ ਪਤਾ ਵਾ ਨਾ ਕਿ ਕਿੱਦਾਂ ਦੇ ਘਰ ਪਾਉਣ ਡਈ ਆ ਤੇ ਮੈਂ ਸੂਟ ਹੀ ਲੈ ਦਾਂ ਇੱਕ ਅੱਧਾ।
ਤੇ ਮੰਮੀ ਨੇ ਕੀ ਕਿਹਾ ਤੈਨੂੰ ਗਾੜੀਆਂ?
ਮੰਮੀ ਨੇ ਇਹ ਕਹਿਣਾ, ਮੰਮੀ ਨੇ ਉਹ ਕੋਈ ਕਿ ਜੋ ਅੱਗੇ ਕਰਦੇ ਆ। ਰਾਤੀ ਵੀ ਬਥੇਰੀ ਕਰ ਛੜੀ ਸੀ ਤੇ ਹੁਣ ਫੇਰ ਉਹ ਕੰਮ ਹੀ ਆ ਉਹਨਾਂ ਦਾ।
ਆ ਤੇ ਕਿਉਂ ਖਿਜਣ ਖੁਜਾਈ ਕਰਦੀ ਹੁੰਦੀ ਮੰਮੀ ਨਾਲ ਫਿਰ?
ਤੇ ਮੈਂ ਹੁਣ ਦੱਸੋ ਕੋਈ ਚੀਜ਼ ਲਵਾਂ ਹੀ ਨਾ? ਹੁਣ ਜਿਹੜੀ ਚੀਜ਼ ਦੀ ਲੋੜ ਵਾ ਉਹ ਲੈਣੀ ਤੇ ਪੈਂਦੀ ਆ।
ਓਏ ਉਹ ਤੇ ਮੈਂ ਕਹਿਣ ਡਿਆ ਵਾਂ, ਜਿਹੜੀ ਚੀਜ਼ ਦੀ ਲੋੜ ਵਾ ਉਹ ਮਿਲਦੀ ਆ ਤੈਨੂੰ। ਇਹ ਥੋੜਾ ਵਾ ਵੀ ਹੁਣ 10 ਦਿਨ ਰਹਿ ਗਿਆ ਤੇ ਹੁਣ ਮੋਟੇ ਸੂਟ ਲੈਣ ਤੁਰ ਪੈਣਾ।
ਮਿਲਦੀ ਘਰੇ ਕਦੋਂ ਆ? ਤੇ ਚਾਹੇ ਫਿਰ ਪਹਿਲਾਂ ਲੈ ਦਿੰਦੇ, ਉਦੋਂ ਵੀ ਤੁਸੀਂ ਬਣਾ ਕੇ ਨੀ ਦਿੱਤੇ, ਉਦੋਂ ਵੀ ਤੁਹਾਡਾ ਇਦਾਂ ਹੀ ਕੰਮ ਸੀ।
ਤੇ ਉਦੋਂ ਕਹਿ ਦਿੰਦੀ ਸੀ ਅਸੀਂ ਬਣਾ ਦੇਣੇ ਸੀ।
ਕਹਿ ਦਿੰਦੀ ਤੇ ਲੈ ਦੇਣੇ ਸੀ।
ਆਹੋ, ਮੈਂ ਵੀ ਸਾਰੀ ਉਮਰ ਮਾਤਾ ਦਾ ਕਸੂਰ ਕੱਢਦਾ ਰਿਹਾ, ਮੈਨੂੰ ਤਾਂ ਲੱਗਦਾ ਤੇਰਾ ਹੀ ਆ ਸਾਰੇ।
ਆਹੋ, ਮੈਂ ਨੀ ਤੁਹਾਨੂੰ ਚੰਗੀ ਲੱਗਦੀ ਕਿ ਹੁਣ ਮਾਤਾ ਨੇ ਬਸ ਮਾੜਾ ਜਿਹਾ ਰੋ ਕੇ ਦੱਸਤਾ ਵਾ, ਉਹ ਬਸ ਹੁਣ ਚੰਗੀ ਹੋ ਗਈ ਹੈ ਤੇ ਮੈਂ ਮਾੜੀ ਲੱਗਣ ਡੈ ਪਈ ਆ।
ਆਹ ਉਹ ਕਦੀ ਪੈਸਿਆਂ ਦਾ ਹਿਸਾਬ ਕਿਤਾਬ ਵੀ ਵੇਖਿਆ ਵਾ ਵੀ ਕਿੰਨੇ ਲੱਗਣ ਡੇ ਆ ਕਿੰਨੇ ਨਹੀਂ ਲੱਗਣ ਡੇ?
ਪੈਸਿਆਂ ਦਾ ਹਿਸਾਬ ਕਿਤਾਬ ਕਦੀ ਮੈਨੂੰ ਦਿੱਤਾ ਹੋਵੇ ਤੇ ਮੈਂ ਲਿਖਾਂ। ਜਿੰਨੇ ਪੈਸੇ ਚਾਹੇ ਤੁਹਾਡੇ ਕੋਲ ਹੁੰਦੇ ਆ ਤੇ ਚਾਹੇ ਮਾਤਾ ਕੋਲ ਹੁੰਦੇ ਆ।
ਕਿੰਨੇ ਦੀ ਖਾਦ ਆ ਗਈ ਆ, ਉਹ ਸਾਰਾ ਹਿਸਾਬ ਕਿਤਾਬ ਕਰਕੇ ਤੇ ਅਜੇ ਉਹਨਾਂ ਨੂੰ ਪੈਸੇ ਦੇਣੇ ਆ।
ਨਾ ਹੋ ਵੀ ਪੈਸਾ ਕਦੀ ਮੈਂ ਕਦੀ 1000 ਰੁਪਈਆ ਵੀ ਕਦੇ ਧਰਿਆ ਵਾ ਹੱਥ ਤੇ ਵੀ ਲੈ ਫੜ ਆਪਣੇ ਕੋਲ ਰੱਖ ਲਾ।
ਹੁਣ ਤੈਨੂੰ ਸੂਟਾਂ ਦੀ ਪੈ ਗਈ ਆ। ਤੇ ਸਭ ਕੁਝ ਤੁਹਾਡਾ ਹੀ ਆ, ਮੈਂ ਕਿਹੜਾ ਖਾਣ ਡਿਆ ਕੁਛ, ਕੋਈ ਨਸ਼ਾ ਕਰਨ ਡਿਆ ਵਾਂ?
ਬਸ ਮੁੜ ਕੇ ਏਦਾਂ ਦੀਆਂ ਗੱਲਾਂ ਕਰਨ ਡੈ ਪਿਆ ਕਰੋ। ਤੇ ਕੀ ਗੱਲ, ਮੇਰਾ ਨੀ ਜੀ ਕਰਦਾ ਮੇਰੇ ਕੋਲ ਵੀ ਪੈਸੇ ਹੋਣ?
ਉਹ ਕੋਈ ਗੱਲ ਨਹੀਂ, ਤੈਨੂੰ ਪੈਸੇ ਦੇ ਦਿੰਦਾ ਵਾਂ ਤੇ ਸਾਂਭ ਕੇ ਰੱਖ ਛੱਡ ਉਹਨਾਂ ਨੂੰ।
ਗੱਲ ਸਾਂਭਣ ਦੀ ਨਹੀਂ ਹੁੰਦੀ, ਇਹ ਆ ਵੀ ਚੱਲ ਬੰਦੇ ਦੇ ਕੋਲ ਹੋਣ ਨਾ ਤੇ ਵੇਲੇ ਕੁ ਵੇਲੇ ਬੰਦਾ ਖਰਚ ਲੈਂਦਾ ਕਿਤੇ।
ਮੈਂ ਤੇ ਪਰਸੋਂ ਪਰਸ ਤੇਰਾ ਫੋਲਣ ਡਿਆ ਸੀ, ਘੱਟੋ ਘੱਟ ਵੀ ਤੇ 2,500-3,000 ਰੁਪਈਆ ਉਹਦੇ ਵਿੱਚ, ਤੇ ਕੀ ਕਰਨੇ ਆ ਤੂੰ ਪੈਸੇ?
ਉਹ ਵੀ ਮੈਂ ਜਮ੍ਹਾਂ ਹੀ ਕਰਕੇ ਰੱਖੇ ਸੀ, ਜਿਹੜਾ ਕੋਈ 150 ਦੇ ਕੇ ਜਾਂਦਾ ਸੀ, ਉਹ ਇਕੱਠੇ ਕਰਕੇ ਰੱਖੇ ਸੀ।
ਤੇ ਮੈਂ ਵੀ ਜਮ੍ਹਾਂ ਹੀ ਕੀਤੇ ਆ।
ਇਕੱਠੇ ਕਰਕੇ ਰੱਖੇ।
ਹੁਣ ਤੁਸੀਂ ਤਾਂ ਨਾ ਇਦਾਂ ਦੀਆਂ ਗੱਲਾਂ ਕਰੋ, ਮੰਮੀ ਤਾਂ ਹੁਣ ਇਦਾਂ ਦੇ ਹੈ ਹੀ ਹੈ ਵਾ, ਹੁਣ ਤੁਸੀਂ ਉਹਨਾਂ ਦੇ ਮਗਰ ਲੱਗ ਗਏ ਆ।
ਉਹ ਮੈਂ ਮਗਰ ਨਹੀਂ ਗਾ ਲੱਗਾ, ਠੀਕ ਆ ਨਾ? ਅੱਗੇ ਸਾਰੀ ਉਮਰ ਉਹਦੀਆਂ ਹੀ ਸੁਣਦਾ ਰਿਹਾ ਵਾਂ ਵੀ ਮਾਤਾ ਤੇਰੀ ਗਲਤੀ ਹੈ।
ਤੇ ਹੁਣ ਮੈਂ ਗਲਤ ਹੋ ਗਈ ਆ?
ਤੇ ਗਲਤੀਆਂ ਜਦੋਂ 10 ਦਿਨ ਤੇ ਰਹਿ ਗਏ ਸਾਰੇ ਠੰਡ 'ਚ, ਹੁਣ ਤੂੰ ਪੈਸੇ ਖਰਚਣ ਨੂੰ ਤੁਰ ਪਈ ਆਂ।
ਚਲੋ ਠੀਕ ਆ, ਨਾ ਲੈ ਕੇ ਦਓ।
ਐਵੇਂ ਉਹ ਗੱਲ।
ਫੇਰ ਤੁਹਾਨੂੰ ਠੰਡ ਪੈ ਜਾਊਗੀ ਨਾ।
ਉਹ ਪੈ ਜੂਗੀ ਠੰਡ, ਜਾ ਚੱਲ ਜਾ ਮੇਰੇ ਲਾਗੋਂ, ਮੇਰਾ ਸਿਰ ਨਾ ਖਾ ਹੁਣ।
ਬਸ ਲੱਗ ਗਏ ਹੁਣ ਮਗਰ ਉਹਨਾਂ ਦੇ ਜੋ ਉਹ ਕਹਿੰਦੇ ਉਹ ਬੋਲੀ ਬੋਲਣੀ ਆ।
ਚੰਗਾ ਭਲਾ ਹਿਸਾਬ ਕਿਤਾਬ ਕਰਨ ਡਿਆ ਸੀ ਤੇ ਆ ਗਈ ਹੈ ਮੇਰੇ ਲਾਗੇ ਹੋਰ ਹੀ ਸਿਰ ਖਾਣ। ਦੱਸ ਵੀ 10 ਦਿਨ ਰਹਿ ਗਏ ਆ, ਹੁਣ ਕੀ ਫਾਇਦਾ 2-2.5 ਹਜ਼ਾਰ ਤੂੰ ਖਰਚ ਕੇ ਤੇ ਘਰ ਆ ਜਾਣਾ ਵਾ। ਮਾਤਾ ਫਿਰ ਸੱਚੀ ਬੋਲਦੀ ਆ ਕਿ ਉਹ ਕਿਹੜੀ ਝੂਠੀ?
ਵੇ ਲਵਲੀ ਮੇਰੇ ਵੱਲ ਵੀ ਆਈ ਸੀ।
ਅੱਛਾ।
ਮੈਨੂੰ ਵੀ ਆਂਦੀ ਸੀ ਵੀ ਸੂਟ ਬਣਾਉਣੇ ਆ, ਮੈਨੂੰ ਬਣਾ ਕੇ ਨਹੀਂ ਦਿੱਤੇ ਐਰਕਾਂ।
ਉਹ ਆਹੋ ਦੱਸਣ ਡਈ ਸੀ, ਮੈਂ ਗਈ ਆ ਮੰਮੀ ਵੱਲ।
ਤੇ ਮੈਂ ਤੇ ਇੰਨੀ ਗੱਲ ਹੀ ਕਹੀ ਵੀ ਆਹ ਸੌਦਾ ਲਿਆਉਣ ਵਾਲਾ ਵਾ ਤੇ ਉਹ ਲਿਆਈਏ। ਉਹ ਤੇ ਕਿਤੇ ਲਵਲੀ ਇਹਨੇ ਵੇਖਣਾ ਹੀ ਨਹੀਂਗਾ ਵੀ ਕੀ ਹੈਗਾ ਸਾਡੇ ਘਰ ਤੇ ਕੀ ਹੈ ਨਹੀਂ। ਜੇ ਮੰਨ ਲਓ ਘਰ ਚੀਜ਼ ਨਾ ਹੋਵੇ, ਕੋਈ ਪ੍ਰਾਹੁਣਾ ਹੀ ਆ ਜੇ ਤੇ ਫੇਰ ਬੰਦਾ ਕੀ ਕਰੇ ਭਲਾ?
ਤੇ ਸੌਦੇ ਦਾ ਤੇ ਮੇਰੇ ਲਾਗੇ ਨਾਂ ਹੀ ਨਹੀਂ ਲਿਆ ਉਹਨੇ।
ਉਹਨੂੰ ਕੀ ਲੋੜ ਸੀ ਸੌਦੇ ਦਾ ਨਾਂ ਲੈਣ?
ਸੂਟਾਂ ਨੂੰ ਡਈ ਸੀ ਉਹ ਰੋਣ।
ਜੇ ਮੈਂ ਇੰਨੀ ਗੱਲ ਕਹਿਤੀ ਨਾ ਤੇ ਮੇਰੇ ਤੇ ਗਲ ਪੈ ਗਈ। ਇੰਨਾ ਬੋਲੀ, ਇੰਨਾ ਬੋਲੀ ਨਾ, ਤੇ ਮੈਂ ਤੇ ਚੁੱਪ ਕਰਕੇ ਨਾ ਇੱਥੇ ਮੰਜੀ ਡਾਹ ਕੇ ਬਹਿ ਗਈ।
ਤੇ ਤੂੰ ਮੈਨੂੰ ਉਦੋਂ ਆਵਾਜ਼ ਮਾਰਦੀ ਹਾਂ, ਮੈਂ ਅੰਦਰ ਹੀ ਬੈਠਾ ਸੀ।
ਮੈਂ ਕੀ ਆਵਾਜ਼ ਮਾਰਨੀ ਸੀ ਲਵਲੀ ਤੈਨੂੰ? ਮੈਂ ਤੇ ਇਸੇ ਗੱਲੋਂ ਡਰਦੀ ਰਹਿੰਦੀ ਵੀ ਚੱਲ ਘਰ 'ਚ ਕਪੱਤ ਨਾ ਪਵੇ। ਹੁਣ ਲਾਗੇ ਆਂਢ ਗੁਆਂਢ ਵੀ ਸੁਣਦਾ ਵਾ ਤੇ ਕੀ ਫਾਇਦਾ ਵਾ ਬੋਲਣ ਦਾ, ਪਰ ਉਹਨੂੰ ਤੇ ਸ਼ਰਮ ਹੀ ਹੈ ਨਹੀਂ ਆ ਤੇ।
ਉਹ ਚੱਲ ਮਾਤਾ ਹੌਲੀ ਬੋਲ, ਚਾਚੀ ਵੀ ਇੱਥੇ ਸੁੱਤੀ ਏ। ਉਹਨੇ ਫੇਰ ਸੁਣ ਲੈਣਾ ਵਾ।
ਇਸੇ ਕਰਕੇ ਤੇ ਲਵਲੀ ਮੈਂ ਉਦੋਂ ਨਹੀਂ ਬੋਲੀ ਹੈਗੀ। ਤੇ ਪਰ ਹੁਣ ਮੈਂ ਕੀ ਕਰਾਂ, ਕਿੰਨੇ ਕੁ ਢੱਕਣ ਢੱਕਾਂ ਇਹਦੇ, ਇਹ ਤੇ ਨਾ ਜ਼ਿਆਦਾ ਹੀ ਸਿਰ ਨੂੰ ਚੜ੍ਹਦੀ ਜਾਂਦੀ ਹੈ।
ਉਹ ਮੈਂ ਤੇ ਗਾੜੀਓਂ ਆਖਿਆ ਵੀ 10-15 ਦਿਨ ਹੋਰ ਰਹਿ ਗਈ ਆ ਠੰਡ, ਤੇ ਮੁੜ ਕੇ ਤੂੰ ਗਰਮੀਆਂ ਵਾਲੇ ਲੈ ਆਈ। ਤੇ ਨਹੀਂ, ਇਹ ਮੈਂ ਲਿਆਉਣਾ ਹੀ ਲਿਆਉਣਾ ਵਾ, ਇਹ ਪਿੰਡ ਜਾਣਾ ਵਾ।
ਇਹ ਨਾ ਲਵਲੀ ਰੋਂਦੀ ਹੈ ਚੌਧਰ ਨੂੰ। ਇਹਨੂੰ ਇਹ ਆ ਵੀ ਜੋ ਪੈਸਾ ਧੇਲਾ ਵਾ ਜੋ ਵਾ ਮੇਰੇ ਕੋਲ ਆਵੇ ਤੇ ਮੈਂ ਜਿਹੜਾ ਸਭ ਕੁਝ ਵਾ ਨਾ ਪਿੱਛੇ ਭਰਾ ਨੂੰ ਦੇਈ ਜਾਵਾਂ। ਤੇ ਹੁਣ ਮੈਂ ਦੱਸ ਵੀ ਮੈਂ ਏਦਾਂ ਕਿੱਦਾਂ ਕਰ ਲਾਂ ਭਲਾ?
ਓਏ ਅਸੀਂ ਤੇ ਕਦੀ ਇਦਾਂ ਦੀ ਗੱਲ ਸੋਚੀ ਨਹੀਂ ਆ ਵੀ ਉਹਨਾਂ ਨੂੰ ਤੰਗੀ ਦਈਏ, ਪਰ ਇਹਨੂੰ ਆਪ ਸੋਚਣਾ ਚਾਹੀਦਾ ਵਾ ਨਾ ਵੀ ਜੇ ਮੈਂ ਸੌਖੇ ਘਰ ਆ ਗਈ ਆ ਤੇ ਮੈਂ ਹੀ ਚੱਜ ਨਾਲ ਰਵਾਂ।
ਇਹਨੂੰ ਤੇ ਹੈ ਹੀ ਨਹੀਂ ਆ ਮਾਸਾ ਜਿੰਨਾ, ਪਤਾ ਨਹੀਂ ਇਹਨੂੰ ਕਦੋਂ ਅਕਲ ਆਉਣੀ ਹੈ।
ਵੇਖ ਲੈ ਇਹ ਬੁੱਢੀ ਦਾ ਹਾਲ, ਜੇ ਨੂੰਹ ਚੰਗੀ ਮਿਲ ਗਈ ਆ ਨਾ ਇਹਨੂੰ ਤੇ ਇਹਨੂੰ ਖਾਣੀਆਂ ਨਹੀਂ ਆਉਂਦੀਆਂ ਇਹਨੂੰ। ਹਾਂ, ਇੱਧਰ ਸਾਡੇ ਵੱਲ ਝਾਤੀ ਮਾਰ ਕੇ ਵੇਖ ਲਾ, ਸਾਡੀ ਕਿੰਨੀ ਕੁ ਕਰਨ ਡਈ ਆ, ਸੌਖੇ ਘਰ ਦੀ ਲੈਣ ਦੀ ਆ ਇਹ। ਇਹਨੂੰ ਤਾਂ ਕਿਤੇ ਅਕਲ ਆਉਣੀ ਨਹੀਂ, ਸਾਰੀ ਉਮਰ ਨਹੀਂ ਆਉਣੀ ਕਿਤੇ ਮਾਸਾ ਕਿਤੇ ਇਹਨਾਂ ਨੂੰ ਕਿਤੇ।
ਓਏ ਅਕਲ ਦਾ ਤੇ ਮਾਤਾ ਮੈਨੂੰ ਪਤਾ ਨਹੀਂ ਕਦੋਂ ਆਉਣੀ ਆ। ਮੈਂ ਤੇ ਡਿਆ ਸੀ ਅੰਦਰ ਹਿਸਾਬ ਕਿਤਾਬ ਕਰਨ, ਮੈਂ ਚੱਲ ਖਾਦ ਖੂਦ ਵਾਲਿਆਂ ਦੇ ਦੇਣ ਵਾਲੇ ਆ, ਨਾਲੇ ਖਾਦ ਜਿੱਥੋਂ ਲਿਆਂਦੀ ਆ ਉਹਨਾਂ ਦੇ ਵੀ ਦੇਣ ਵਾਲੇ ਆ, ਤੇ ਪਰ ਨਾ ਉਹ ਕੋਲ ਤੇ ਆਉਂਦੀ ਨਹੀਂ ਆ।
ਇਹਨੂੰ ਹਿਸਾਬ ਕਿਤਾਬ ਸਾਰਾ ਦੱਸਣਾ ਸੀ ਨਾ ਵੀ ਕੀ ਲੈਣ ਦੇਣ ਵਾ ਸਾਡਾ।
ਫੇਰ ਤੁਸੀਂ ਮੈਨੂੰ ਪੈਸੇ ਨਹੀਂ ਦਿੰਦੇ ਇਹ ਰੱਖਣ ਜੋਗੇ, ਤੇ ਮੈਂ ਪਰਸੋਂ ਇਹਦੇ ਪਰਸ 'ਚ ਵੇਖਿਆ ਸੀ 2,500-3,000 ਰੁਪਈਆ ਇਹ। ਅਸੀਂ ਉਹ ਵੀ 100-100 ਕਰਕੇ ਜੋੜਿਆ ਵਾ, ਤੇ ਮੈਂ ਕਿਹਾ ਤੂੰ ਕੀ ਕਰਨਾ ਵਾ ਦੱਸ।
ਇਹਦੇ ਕੋਲ ਹੈਗੇ ਆ ਪੈਸੇ?
ਉਹ ਹੈਗਾ ਵਾ 3,000 ਰੁਪਈਆ ਰੱਖਿਆ ਵਾ ਇਹਨੇ।
ਅੱਛਾ।
ਆਹ ਤੇ ਮੈਨੂੰ ਉੱਥੇ ਕਹਿਣ ਡਈ ਮੇਰੇ ਕੋਲ ਹੈ ਹੀ ਕੋਈ ਨਹੀਂ।
ਦੱਸ ਕੀ ਕਰਨੇ ਇਹਨੇ ਭਲਾ ਪੈਸੇ, ਜਦੋਂ ਸਭ ਕੁਛ ਅਸੀਂ ਲਿਆ ਕੇ ਦੇਣ ਡਏ ਆ ਇਹਨੂੰ, ਤੇ ਫੇਰ ਇਹਨੇ ਪੈਸੇ ਕੀ ਕਰਨੇ?
ਮੇਰਾ ਤਾਂ ਇਰਾਦਾ ਬਣ ਡਿਆ ਇਹਦੇ ਭਰਾ ਨੂੰ ਫੋਨ ਕਰਾਂ ਵੀ ਇਹਨੂੰ ਸਮਝਾ ਕੁਛ।
ਵੇ ਭਰਾ ਵੀ ਇਹਦੇ ਵਰਗਾ ਹੀ ਆ, ਭਰਾ ਨੇ ਕੀ ਸਮਝਾ ਜਾਣਾ ਆ ਕੇ। ਤੇ ਜੇ ਤੂੰ ਕਰਨਾ ਵਾ ਤੇ ਵੇਖ ਲਾ ਕਰਕੇ ਵੀ ਕੀ ਆਂਦਾ ਵਾ ਉਹ।
ਉਹ ਚੱਲ ਕੋਈ ਗੱਲ ਨਹੀਂ, ਮੈਂ ਚੱਲਿਆ ਵਾਂ ਸ਼ਹਿਰ ਨੂੰ ਮਾੜਾ ਜਿਹਾ, ਤੇ ਕੋਈ ਗੱਲ ਕਰੂਗੀ ਤੇ ਤੂੰ ਚੁੱਪ ਹੀ ਕੀਤੀ ਰਹੀਂ।
ਉਹ ਮੈਂ ਤੇ ਅੱਗੇ ਹੀ ਚੁੱਪ ਵਾਂ, ਮੈਂ ਤੇ ਅੱਗੇ ਹੀ ਨਹੀਂ ਕੁੰਦੀ ਹੈਗੀ, ਮੈਂ ਤੇ ਚੁੱਪ ਹੀ ਰਹਿਨੀ।
ਐਵੇਂ ਨਾ ਮੁੜ ਕੇ ਆਂਢ ਗੁਆਂਢ ਨੂੰ ਤਮਾਸ਼ਾ ਲਾ ਕੇ ਦੱਸਿਆ ਕਰੋ।
ਚੱਲ ਜਾ ਫੇਰ ਤੂੰ ਹੋਇਆ ਜਾ ਕੇ।
ਆਹੋ।
ਚੱਲ ਕੋਈ ਗੱਲ ਨਹੀਂ, ਇਹ ਹੁਣ ਮੇਰੇ ਵੱਲ ਦਾ ਵਾ, ਹੁਣ ਤੇ ਇਹਨੂੰ ਮੈਂ ਦੱਸੂ। ਨਾਲੇ ਕਹਿਣ ਡਿਆ ਵਾ ਇਹਦੇ ਕੋਲ 2,500-3,000 ਰੁਪਈਆ ਹੈਗਾ ਵਾ। ਕੋਈ ਗੱਲ ਨਹੀਂ, ਉਹ ਵੀ ਇਹਦੇ ਕੋਲ ਕਢਾਉਣੀ ਆ ਕਿਸੇ ਤਰ੍ਹਾਂ, ਰਹਿਣ ਹੁਣ ਮੈਂ ਵੀ ਨਹੀਂ ਦਿੰਦੀ। ਚੱਲ ਕਢਾ ਕੇ ਛੱਡੂ ਹੁਣ।
ਚੱਲ ਇਹਨੂੰ ਸਮਝਾ ਕੇ ਵੇਖਨੀ ਆ, ਇਹਦੇ ਦਿਮਾਗ 'ਚ ਖਰੇ ਗੱਲ ਬਹਿ ਹੀ ਜਾਏ ਕੋਈ ਨਾ ਕੋਈ। ਰਾਣੋ, ਕੀ ਕਰਨ ਡਈ ਆ?
ਕੁਛ ਵੀ ਨਹੀਂ ਭੈਣ ਜੀ, ਕਰਨਾ ਕੀ ਐ, ਐਵੇਂ ਟਾਈਮ ਪਾਸ ਹੀ ਆ।
ਹੈਂ?
ਹੋਰ ਤੁਸੀਂ ਦੱਸੋ, ਸੌਂ ਲਿਆ ਵਾ?
ਆਹ ਪੈ ਲਿਆ ਹਲੇ ਮੈਂ ਤੇ ਘੜੀ ਕੁ।
ਅੱਛਾ। ਚੱਲ ਵਧੀਆ ਹੋ ਗਿਆ।
ਤੇ ਕੀ ਉਹ ਰੌਲਾ ਜਿਹਾ ਪਾਉਣ ਡਏ ਸੀ ਘਰ ਤੁਸੀਂ?
ਰੌਲਾ ਤੇ ਸਾਡੇ ਘਰ ਕੋਈ ਵੀ ਨਹੀਂ ਪਿਆ, ਅਸੀਂ ਤਾਂ ਓਦਾਂ ਮਾਂ ਪੁੱਤ ਗੱਲਾਂ ਕਰਨ ਡਏ।
ਨਹੀਂ, ਮਾਂ ਪੁੱਤ ਗੱਲਾਂ ਨਹੀਂ ਕਰਨ ਡਏ, ਸੂਟ ਦੀਆਂ ਗੱਲਾਂ ਹੋਣ ਡਈਆਂ ਤੇ ਜੇ ਉਹਨੂੰ ਵਿਚਾਰੀ ਨੂੰ ਲਿਆ ਹੀ ਦਓ ਇੱਕ ਅੱਧਾ ਜੇ ਮੰਗਦੀ ਆ ਤੇ।
ਭੈਣ ਜੀ, ਹੁਣ ਠੰਡ ਕਿੰਨੀ ਕੁ ਰਹਿ ਗਈ ਤੇ ਹੁਣ ਕੀ ਕਰਨੇ ਆ ਮੋਟੇ ਸੂਟ ਲਿਆ ਕੇ, ਹੁਣ ਗਾਂਹ ਗਰਮੀਆਂ ਵਾਲੇ ਲਿਆਵਾਂਗੇ। ਮੈਂ ਤੇ ਇਹੋ ਸਮਝਾਉਣ ਡਈ ਸੀ ਉਹਨੂੰ ਵੀ ਚੱਲ ਕੋਈ ਨਹੀਂ, ਹੁਣ ਆ ਟਾਈਮ ਕਿੰਨਾ ਕੁ ਰਹਿ ਗਿਆ ਵਾ, ਗਾੜੀ ਗਰਮੀਆਂ ਵਾਲੇ ਸੂਟ ਲਿਆਵੀਂ।
ਚੱਲ ਕੁੜੀਆਂ ਨੂੰ ਰੀਝ ਹੁੰਦੀ ਆ ਪਾਉਣ ਦੀ, ਚੱਲ ਲਿਆ ਦਿਓ ਉਹਨੂੰ ਮੰਗਾਏ ਕਰਨੀ।
ਹਾਏ ਹਾਏ, ਹੁਣ ਗਰਮੀ ਆ ਚੱਲੀ ਤੇ ਹੁਣ ਇਹਨੇ ਮੋਟੇ ਸੂਟ ਪਾਉਣੇ ਆ?
ਤੇ ਸਾਡੀ ਵੇਖਾਂ ਜਾ ਕੇ ਇਹਨੂੰ ਕਿੰਨੇ ਕਿੰਨੇ ਲਿਆਈ ਆ।
ਉਹ ਤੇ ਚੱਲ ਪਹਿਲਾਂ ਪਹਿਲਾਂ ਲੈ ਆਈ, ਤੇ ਉਹ ਤੇ ਹੈਗੇ ਸੀ ਇਹਦੇ ਕੋਲ, ਉਦੋਂ ਆਪ ਹੀ ਇਹ ਆਂਦੀ ਸੀ ਵੀ ਮੈਂ ਨਹੀਂ ਲਿਆਉਣੇ ਹੈਗੇ, ਮੇਰੇ ਕੋਲ ਮੋਟੇ ਹੈਗੇ ਆ।
ਤੇ ਚੱਲ ਹੁਣ ਆਂਦੀ ਆ ਤੇ ਤੁਸੀਂ ਲਿਆ ਦਿਓ ਇੱਕ ਦੋ ਉਹਨੂੰ, ਇਹ ਫੇਰ ਕੀ, ਚਲੋ ਨਿਆਣੇ ਨੂੰ ਪਾਉਣ ਨੂੰ ਜੀ ਕਰਦਾ ਹੀ ਆ।
ਤੁਸੀਂ ਵੀ ਹੱਦ ਹੀ ਕਰੀ ਜਾਂਦੇ ਆ ਵੀ ਹੁਣ ਲਿਆ ਕੇ ਸੂਟ ਤੇ ਕੀ ਕਰਨੇ ਆ ਮੋਟੇ। ਹੁਣ ਮੈਂ ਕਿਹਾ ਵਾ ਵੀ ਹੋਰ 2-4 ਦਿਨ ਰੁਕ ਜਾ, ਹੁਣ ਗਰਮੀਆਂ ਵਾਲੇ ਲਿਆਵੀਂ, ਜਿੰਨੇ ਮਰਜ਼ੀ ਬਣਾ ਲਿਆਵੇ, ਅਸੀਂ ਕਿਹੜਾ ਉਹਨੂੰ ਮਨਾ ਕੀਤਾ ਵਾ ਲਿਆਉਣ ਤੋਂ।
ਤੈਨੂੰ ਨੂੰਹ ਪੈ ਗਈ ਆ ਚੰਗੀ, ਤੈਨੂੰ ਤਾਂ ਗੱਲਾਂ ਜ਼ਿਆਦਾ ਆਉਂਦੀਆਂ ਨੇ।
ਹਾਏ ਹਾਏ ਭੈਣ ਜੀ, ਜੇ ਨੂੰਹ ਚੰਗੀ ਆ ਤੇ ਮੈਂ ਮਾੜੀ ਆ ਦੱਸ, ਮੈਂ ਉਹਨੂੰ ਕੀ ਕਹਿਤਾ ਵਾ?
ਆ ਤੇ ਫੇਰ ਤੂੰ ਲਿਆ ਕੇ ਕਿਉਂ ਨੀ ਦਿੰਦੀ ਉਹਨੂੰ?
ਤੁਸੀਂ ਵੀ ਇੱਕੋ ਗੱਲ ਹੀ ਕਰੀ ਜਾਂਦੇ ਈ ਓ। ਆ ਫਜ਼ੂਲ ਦਾ ਖਰਚਾ ਕਰਨ ਦਾ ਕੀ ਫਾਇਦਾ ਵਾ ਹੁਣ?
ਉਹ ਖਰਚੇ ਚਲੋ ਕੁੜੀਆਂ ਕਰਨ ਵਾਸਤੇ ਹੁੰਦੇ ਨੇ, ਕਾਹਦੇ ਵਾਸਤੇ ਹੁੰਦੇ ਨੇ? ਹੁਣ ਸਾਡੀ ਵਾਲੀ ਵੇਖ ਲੈ ਜਾ ਕੇ।
ਉਹ ਤੁਹਾਡੀ ਦਾ ਤੇ ਪਿੱਛਾ ਸੌਖਾ ਵਾ, ਉਹੋ ਹੀ ਦੇ ਜਾਂਦੇ ਆ। ਤੁਸੀਂ ਕਿੰਨੇ ਕੁ ਬਣਾ ਕੇ ਦੇਣ ਡਏ ਉਹਨੂੰ? ਮੈਨੂੰ ਪਤਾ ਵਾ ਜਿੰਨੇ ਕੁ ਤੁਸੀਂ ਬਣਾ ਕੇ ਦਿੰਦੇ ਈ ਉਹਨੂੰ।
ਨਹੀਂ, ਬਥੇਰੇ ਦਈ ਦੇ ਆ ਬਣਾ ਕੇ, ਤੂੰ ਇਹ ਗੱਲ ਜਾਣਦੇ ਤੂੰ।
ਹਾਂ, ਪਿੱਛੋਂ ਹੀ ਲਈ ਆਉਂਦੀ ਉਹ ਤੇ ਸਭ ਕੁਛ।
ਪਿੱਛੋਂ ਲਈ ਆਉਂਦੀ ਆ।
ਤੇਰੇ ਵੀ ਬਣਾ ਬਣਾ ਕੇ ਉੱਥੋਂ ਲਿਆਉਂਦੀ।
ਪਿੱਛਿਆਂ ਵਾਲਾ ਠੇਕਾ ਲਿਆ ਵਾ?
ਭੈਣ ਜੀ, ਮੇਰਾ ਤੇ ਇਰਾਦਾ ਵਾ ਵੀ ਸੰਦੀਪ ਨੂੰ ਆਵਾਜ਼ ਮਾਰ ਕੇ ਨਾ ਪੁੱਛਾਂ ਵੀ ਕਿੰਨੇ ਕੁ ਤੈਨੂੰ ਸੂਟ ਬਣਾ ਕੇ
ਨਹੀਂ, ਰਹਿਣ ਦੇ ਨੀ ਪਰਾਂ, ਐਵੇਂ ਸਾਡੇ ਘਰ ਨਾ ਕਪੱਤ ਪਾ ਦੀਂ ਹੁਣ ਤੇਰੇ।
ਹੁਣ ਕਾਹਤੋਂ ਕਪੱਤ ਤੋਂ ਡਰਨ ਡਏ ਜੇ?
ਆਹ।
ਜੇ ਕਦੀ ਬਣਾ ਕੇ ਦਿੱਤੇ ਹੋਣ ਤੇ ਫੇਰ ਹੀ ਹੋਵੇ ਨਾ।
ਬਥੇਰੇ ਦਿੱਤੇ ਨੇ ਮੈਂ ਬਣਾ ਬਣਾ ਕੇ, ਤੂੰ ਫਿਕਰ ਨਾ ਕਰ ਇਸ ਗੱਲ ਦਾ।
ਬੜੇ ਬਣਾ ਕੇ ਦਿੱਤੇ ਹੁਣ, ਵੇਖ ਕਿੱਡੀ ਛੇਤੀ ਗਈ ਸੰਦੀਪ ਦਾ ਨਾਂ ਲਿਆ ਵਾ ਤੇ ਵੀ ਉਹਨੂੰ ਆਵਾਜ਼ ਮਾਰ ਕੇ ਪੁੱਛਾਂ, ਆਪਣੀ ਨੂੰ ਤੂੰ ਬੜੇ ਬਣਾ ਕੇ ਦੇਣ ਡਈ ਆਂ। ਉਹ ਵਿਚਾਰੀ ਪਿੱਛਿਓਂ ਬਣਾ ਬਣਾ ਕੇ ਇਹਨੂੰ ਵੀ ਲਿਆ ਕੇ ਦਿੰਦੀ ਓ ਤੇ ਆਪਣੇ ਵੀ ਬਣਾਉਂਦੀ ਓ, ਤੇ ਕਿੱਡੀ ਛੇਤੀ ਉੱਡੀ ਓ। ਹੁਣ ਜੇ 2 ਮਿੰਟ ਇੱਥੇ ਹੋਰ ਬੈਠੀ ਰਹਿੰਦੀ ਨਾ ਤੇ ਮੈਂ ਉਹਨੂੰ ਆਵਾਜ਼ ਮਾਰ ਕੇ ਨਾ ਇੱਥੇ ਹੀ ਇਹਨਾਂ ਦਾ ਕਪੱਤ ਕਰਾਉਣਾ ਸੀ, ਫੇਰ ਇਹਨੂੰ ਪਤਾ ਲੱਗਣਾ ਸੀ। ਚੱਲ ਕੋਈ ਨਹੀਂ, ਹੁਣ ਤੇ ਤੂੰ ਚਲ ਗਈ ਆ ਨਾ, ਤੇ ਕਪੱਤ ਤੇ ਹੁਣ ਮੈਂ ਕਰਾ ਕੇ ਹੀ ਛੱਡੂ। ਆ ਟੱਕਰ ਲੈਣ ਦੇ ਸੰਦੀਪ ਨੂੰ, ਜਾਂ ਮੈਨੂੰ ਆਪ ਨਾ ਜਾਣਾ ਪਵੇ ਘਰ। ਹੁਣ ਤੁਹਾਡੇ ਘਰ ਤੇ ਜੰਗ ਲੱਗਾ ਹੀ ਲੈ ਬਸ।
ਹਾਂਜੀ ਹਾਂਜੀ ਭਾਬੀ, ਜਿਹੜੀ ਚੀਜ਼ ਤੇ ਮੈਨੂੰ ਵਿਖਾਈ ਹੈ ਨਾ, ਸੱਚੀ ਇੰਨੀ ਸੋਹਣੀ ਹੈ ਨਾ। ਹਾਂਜੀ ਹਾਂਜੀ, ਇੱਦਾਂ ਕਰਦੀ ਆ, ਮੈਂ ਇਹਨਾਂ ਨੂੰ ਕਹਿੰਦੀ ਆ ਮੈਨੂੰ ਵੀ ਬਣਾ ਕੇ ਦਿਓ। ਹਾਂਜੀ ਹਾਂਜੀ ਹਾਂਜੀ, ਨਹੀਂ ਸੱਚੀ ਮੈਨੂੰ ਬੜੀ ਪਸੰਦ ਆਈ ਹੈ। ਮੈਂ ਤਾਂ ਅੱਗੇ ਸੋਚਣ ਡਈ ਸੀ ਕੁਝ ਨਾ ਕੁਝ ਬਣਾਈਏ। ਹਾਂਜੀ, ਚਲੋ ਠੀਕ ਆ, ਠੀਕ ਆ, ਓਕੇ। ਉਹਨੇ ਜਿਹੜੀ ਫੋਟੋ ਪਾਈ ਹੈ ਨਾ, ਸੱਚੀ ਮੈਨੂੰ ਤੇ ਬੜਾ ਪਸੰਦ ਆਇਆ ਵਾ। ਇੱਦਾਂ ਕਰਦੀ ਆ, ਇਹਨਾਂ ਨੂੰ ਆਵਾਜ਼ ਮਾਰਦੀ ਆ, ਨਾਲੇ ਫੋਟੋ ਵਿਖਾਉਂਦੀ ਆ ਕਿ ਮੈਨੂੰ ਵੀ ਬਣਾ ਕੇ ਦਿਓ ਇਦਾਂ ਦਾ। ਬੋਲਦੇ ਨਹੀਂ, ਗੱਲ ਸੁਣਿਓ ਆ ਕੇ। ਆਈ ਗਏ ਆ।
ਹਾਂਜੀ, ਆਵਾਜ਼ ਮਾਰੀ?
ਹਾਂਜੀ ਹਾਂਜੀ, ਭਾਬੀ ਦਾ ਫੋਨ ਆਉਣ ਡਿਆ ਸੀ।
ਅੱਛਾ, ਕੀ ਕਹਿੰਦੇ?
ਉਹਨਾਂ ਨੇ ਨਾ ਸੈੱਟ ਬਣਾਇਆ ਬੜਾ ਸੋਹਣਾ।
ਸੈੱਟ ਬਣਾਇਆ?
ਹਾਂਜੀ, ਤੇ ਮੇਰਾ ਵੀ ਦਿਲ ਕਰਨ ਡਿਆ ਵਾ ਮੈਂ ਵੀ ਇਦਾਂ ਦਾ ਬਣਾਵਾਂ, ਤੇ ਤੁਸੀਂ ਮੈਨੂੰ ਬਣਾ ਦਿਓ ਹਾਂ।
ਉਹ ਸੰਦੀਪ, ਤੈਨੂੰ ਪਤਾ ਇਸ ਤਰ੍ਹਾਂ ਹੱਥ ਤੰਗ ਵਾ, ਕੋਈ ਗੱਲ ਨਹੀਂ, ਜੋ ਫਸਲ ਆਊਗੀ ਨਾ ਫਿਰ ਬਣਾ ਦੂੰਗਾ ਮੈਂ।
ਕਾਹਦਾ ਹੱਥ ਤੰਗ ਵਾ? ਅਸੀਂ ਕਿਹੜਾ ਕੋਈ ਖਰਚਾ ਕਰਨ ਡੇ ਇੰਨਾ।
ਉਹ ਖਰਚਾ ਨਹੀਂ, ਪੈਸੇ ਦੇਣ ਵਾਲੇ ਆੜਤੀਏ ਦੇ ਐਤਕੀ ਉਹ ਦਿੱਤੇ ਆ।
ਤੁਹਾਡੇ ਕੋਲ ਮੈਂ ਪਹਿਲੀ ਵਾਰੀ ਚੀਜ਼ ਮੰਗੀ ਐ, ਤੁਸੀਂ ਉਹ ਵੀ ਮਨਾ ਕਰਨ ਡੇ ਆ।
ਮਨਾ ਥੋੜੀ ਕਰਨ ਡਿਆ ਮੈਂ।
ਤੇ ਮਨਾ ਹੀ ਹੋ ਗਿਆ ਇੱਕ ਹਿਸਾਬ ਦਾ।
ਮਨਾ ਦੀ ਨਹੀਂ ਗੱਲ, ਜਦੋਂ ਫਸਲ ਆਊਗੀ ਨਾ ਉਦੋਂ ਬਣਾ ਦੂੰਗਾ।
ਬਾਅਦ ਚ ਤੁਹਾਨੂੰ ਚੇਤਾ ਭੁੱਲ ਜਾਣਾ, ਫਿਰ ਤੁਸੀਂ ਕਹਿਣਾ ਵਾ ਆਹ ਖਰਚੇ ਆਉਣ ਡੇ ਆ, ਉਹ ਖਰਚੇ ਆ।
ਸੰਦੀਪ, ਇਹ ਨਹੀਂ ਇਹ ਗੱਲ ਹੈਗੀ, ਕੰਮ ਵੀ ਕੋਈ ਕਰ ਲਿਆ ਕਰੋ। ਸੰਦੀਪ, ਜਦੋਂ ਪਿੱਛੋਂ ਸੌਖੀ ਹੈ ਨਾ, ਇਹਦਾ ਮਤਲਬ ਇਹ ਨਹੀਂ ਇੱਥੇ ਵੀ ਸਭ ਕੁਝ ਮਿਲਣਾ ਵਾ, ਇੱਥੇ ਹਿਸਾਬ ਨਾਲ ਚੱਲਣਾ ਪੈਣਾ ਵਾ।
ਮੇਰੇ ਘਰਦਿਆਂ ਨੇ ਨਾ ਕੁਝ ਸੋਚਿਆ ਨਹੀਂ, ਜੇ ਮੈਂ ਪਿੱਛੋਂ ਸੌਖੀ ਸੀ ਨਾ ਤੇ ਅੱਗੇ ਵੀ ਸੌਖਾ ਘਰ ਲੱਭਦੇ।
ਤੇ ਮੇਰੀ ਗੱਲ ਸੁਣ, ਜੇ ਹੁਣ ਤੇਰੀ ਭਾਬੀ ਲੱਖ ਰੁਪਏ ਦੀ ਚੀਜ਼ ਲੈ ਆਵੇ, ਉਹ ਲੈ ਕੇ ਆਉਣੀ ਆ?
ਤੇ ਫਿਰ ਕੀ ਜੇ ਬਣਾ ਲਾਂਗੇ ਤੇ ਕੰਮ ਆ ਜਾਊਗਾ, ਆਪਣੇ ਹੀ ਕੰਮ ਆਉਣਾ ਵਾ।
ਕੰਮ ਜਦੋਂ ਪੈਸੇ ਹੋਣਗੇ ਨਾ ਉਦੋਂ ਬਣਾ ਲਾਂਗੇ।
ਮੈਂ ਕਿਹੜਾ ਵੇਚਣ ਜਾਣਾ ਕਿਤੇ।
ਵੇਚਣ ਦੀ ਗੱਲ ਨਹੀਂ ਆ, ਘਰ ਹੀ ਵੇਖ ਲੈਣਾ ਚਾਹੀਦਾ ਵਾ ਕਿ ਆਪਣਾ ਘਰ ਕਿਦਾਂ ਦਾ ਵਾ।
ਤੁਹਾਡੇ ਕੋਲ ਤਾਂ ਕੋਈ ਚੀਜ਼ ਮੰਗੋ ਨਾ, ਅੱਗੇ ਇੱਕ ਦੀਆਂ 100 ਸੁਣਾਉਂਦੇ ਤੁਸੀਂ।
ਜਦੋਂ ਤੈਨੂੰ ਮੈਂ ਪਹਿਲੀ ਗੱਲ ਕਹੀ ਸੀ ਵੀ ਰੋਕ ਕੇ ਬਣਾ ਲਾਂਗੇ।
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਕਰਕੇ ਬਣਾ ਕੇ ਦਿਓ, ਮੈਨੂੰ ਚਾਹੀਦਾ ਤੇ ਚਾਹੀਦਾ ਸੈੱਟ।
ਬਣਾ ਕੇ ਦਊ। ਮੈਂ ਤੈਨੂੰ ਸਿੱਧੀ ਗੱਲ ਦੱਸਤੀ ਆ, ਅਜੇ ਨਹੀਂ ਉਹ ਬਣਨਾ ਨਾ ਅਜੇ ਪੈਸੇ ਹੈਗੇ ਆ।
ਬਸ ਇਹੋ ਗੱਲਾਂ ਸੁਣਾ ਦਿਆ ਕਰੋ।
ਤੂੰ ਚੁੱਕ ਕੇ ਫੋਟੋ ਵੇਖ ਕੇ ਤੇ ਮੇਰੇ ਗੱਲ ਪੈ ਗਈ ਆ, ਆਪਣਾ ਵੀ ਦਿਮਾਗ ਲਾ ਲਈਦਾ ਹੁੰਦਾ ਵਾ।
ਮੈਨੂੰ ਦੱਸੋ ਕਿੰਨਾ ਕੁ ਖਰਚਾ ਆਉਣ ਡਿਆ ਘਰ ਦਾ ਕਿਤੇ, ਜਿਹੜੇ ਤੁਹਾਡੇ ਕੋਲ ਪੈਸੇ ਹੈ ਨਹੀਂ ਆ?
ਤੇ ਖਰਚਾ ਹੈ ਕਾਹਦਾ ਨਹੀਂ ਆ?
ਪਹਿਲੇ ਪੈਸੇ ਕਿੱਥੇ ਗਏ ਆ? ਕੀ ਕਰਦੇ ਤੁਸੀਂ ਪੈਸਿਆਂ ਦਾ?
ਅੱਛਾ, ਘਰ ਨਹੀਂ ਬਣਾਇਆ ਮੈਂ? ਵਿਆਹ ਤੇ ਪੈਸੇ ਨਹੀਂ ਲੱਗੇ?
ਉਹਦਾ ਤਾਂ ਬੜਾ ਤਿੜਦੇ ਤੁਸੀਂ, ਮੇਰੇ 10 ਕਿੱਲੇ ਆ ਤੇ ਕਿੱਥੇ ਜਾਂਦੇ 10 ਕਿੱਲਿਆਂ ਦੇ ਪੈਸੇ? ਜਿਨ੍ਹਾਂ ਦੇ 10-10 ਕਿੱਲੇ ਆ ਨਾ, ਉਹਨਾਂ ਨੇ ਕੋਠੀਆਂ ਪਾਈਆਂ ਤਗੜੀਆਂ ਤਗੜੀਆਂ। ਤੁਸੀਂ ਕੀ ਬਣਾਇਆ ਆ? ਦੋ ਕਮਰੇ ਬਣਾਏ ਤੇ ਬਸ ਬਹਿ ਜਾ ਬਹਿ ਜਾ ਕਰਨ ਡੇ ਤੁਸੀਂ।
ਮੇਰੀ ਗੱਲ ਸੁਣ ਸੰਦੀਪ, ਖਰਚੇ ਬੜੇ ਹੁੰਦੇ ਘਰਾਂ ਦੇ, ਤੈਨੂੰ ਨਹੀਂ ਆ ਪਤਾ। ਮੰਮੀ ਦਵਾਈ ਬੜੇ ਕਿੰਨੀ ਮਹਿੰਗੀ ਆਉਂਦੀ ਆ।
ਹੁਣ ਦਵਾਈਆਂ ਸੁਣਾਉਣ ਲੱਗ ਪੈਣਾ।
ਦਵਾਈਆਂ ਸੁਣਾਉਣ, ਜਦੋਂ ਤੂੰ ਸੋਚਣਾ ਹੀ ਕੱਖ ਨਹੀਂ, ਫਿਰ ਤੇ ਮੈਂ ਸੁਣਾਉਣੀਆਂ ਹੀ ਆ।
ਤੇ ਮੈਂ ਵੀ ਘਰ ਦਾ ਹੀ ਸੋਚਣ ਡਈ ਆ, ਜੇ ਬਣਿਆ ਹੋਊਗਾ ਤੇ ਕੱਲ ਨੂੰ ਕੰਮ ਆ ਜਾਊਗਾ।
ਕੋਈ ਗੱਲ ਨਹੀਂ, ਜਦੋਂ ਹੋਣਗੇ ਨਾ ਪੈਸੇ ਉਦੋਂ ਬਣਾ ਦੂੰਗਾ।
ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਬਣਾ ਕੇ ਦਿਓ ਮੈਨੂੰ ਚਾਹੀਦਾ ਵਾ।
ਤੂੰ ਪਿੱਛਿਆਂ ਦੀ ਗੱਲ ਕਰਦੀ ਨਾ, ਆਪਣੇ ਪਿੱਛੇ ਵਾਲਿਆਂ ਦੀ, ਪਤਾ ਨਹੀਂ ਕਿੰਨੇ ਔਖੇ ਹੋ ਕੇ ਤੈਨੂੰ ਪੈਸੇ ਦਿੰਦੇ ਹੋਣੇ ਆ, ਜਿਹਨਾਂ ਤੂੰ ਗੱਲ ਕਰਦੀ ਆ।
ਉਹਨਾਂ ਉਹਨਾਂ ਨੇ ਮੈਨੂੰ ਇਦਾਂ ਕਦੇ ਸੁਣਾਈ ਨਹੀਂ ਕੀਤੀ।
ਸੁਣਾਈ ਥੋੜੀ ਕਰਨੀ ਵਿਚਾਰਿਆਂ ਨੇ, ਜੇ ਮੂੰਹ ਚੁੱਕ ਕੇ ਮੰਗ ਲੈਣ ਚੀਜ਼ ਅਗਲਿਆਂ ਨੇ ਦੇਣੀ ਲੈ ਕੇ।
ਮੈਂ ਮੂੰਹੋਂ ਨਹੀਂ ਕਦੀ ਮੰਗੀ, ਉਹ ਆਪ ਦੇ ਕੇ ਜਾਂਦੇ ਖੁਦ।
ਉਹ ਪਤਾ ਮੈਨੂੰ ਤੇਰਾ ਸੰਦੀਪ, ਕੀ ਕਰਦੀ ਐ ਤੂੰ।
ਚਲੋ ਠੀਕ ਆ, ਨਹੀਂ ਬਣਾ ਕੇ ਦੇਣਾ ਤੇ ਜਾਓ ਕੰਮ ਕਰੋ ਆਪਣਾ ਜਾ ਕੇ।
ਕੋਈ ਗੱਲ ਨਹੀਂ, ਜਦੋਂ ਹੋਣਗੇ ਪੈਸੇ ਬਣਾ ਲਾਂਗੇ।
ਕੋਈ ਗੱਲ ਨਹੀਂ, ਸੈੱਟ ਤੇ ਮੈਂ ਬਣਵਾ ਕੇ ਰਹੂੰਗੀ, ਐਡੀ ਵੀ ਗੱਲ ਨਹੀਂ ਆ।